ਦੇ ਤਾਰਾ, ਭਾਈ ਮਾਰ ਦੇ ਤਾਰਾ, ਭਾਈ ਮਾਰ ਦੇ ਤਾਰਾ। ਔਖੀ ਜੀ ਦੀਆਂ ਸਾਨੂੰ ਯਾਰੋ, ਨਾ ਕਬਰਾਂ ਨਾ ਸਾਰਾ, ਨਾ ਕਬਰਾਂ ਨਾ ਸਾਰਾ, ਨਾ ਕਬਰਾਂ ਨਾ ਸਾਰਾ। ਵਿੱਚ ਘਰਾਂ ਦੇ ਲੜ ਨਿਕਲੀਆਂ, ਵਿੱਚ ਘਰਾਂ ਦੇ ਲੜ ਨਿਕਲੀਆਂ, ਨਸ਼ੇ ਖੋਰਾਂ ਦੀਆਂ ਨਾਰਾਂ ਘੱਟਾ ਧੋ ਰਹੀਆਂ, ਬੇਕਦਰਾਂ ਦੀਆਂ ਨਾਰਾਂ ਘੱਟਾ ਧੋ ਰਹੀਆਂ, ਬੇਕਦਰਾਂ ਦੀਆਂ ਨਾਰਾਂ। ਸੂਲੀ ਉੱਤੇ ਰਹਿਣ ਟੰਗੀਆਂ, ਸੂਲੀ ਉੱਤੇ ਰਹਿਣ ਟੰਗੀਆਂ, ਸੋਨ ਕੰਵਲ ਮੁਟਿਆਰਾਂ ਘੱਟਾ ਧੋ ਰਹੀਆਂ, ਬੇਕਦਰਾਂ ਦੀਆਂ ਨਾਰਾਂ ਘੱਟਾ ਧੋ ਰਹੀਆਂ, ਬੇਕਦਰਾਂ ਦੀਆਂ ਨਾਰਾਂ ਘੱਟਾ ਧੋ ਰਹੀਆਂ, ਬੇਕਦਰਾਂ ਦੀਆਂ ਨਾਰਾਂ।
ਪਹਿਲਾਂ ਮੈਨੂੰ ਚੱਲ ਕੇ ਖੜਾ ਤਾਂ ਕਰਦੇ। ਪਤੀ ਪਰਮੇਸ਼ਰ ਦਾ ਚੂੜਾ ਟੁੱਟ ਚੱਲਿਆ, ਇਹਨੂੰ ਆਪਣੇ ਤੌੜੇ ਦੀ ਬਣ ਗਿਆ ਗੁਜਰਾਤ ਦੀ ਸੋਹਣੀ।
ਆ ਤੌੜੇ ਦੀ ਬਣੇਗਾ। ਤੌੜਾ ਕਿਹੜਾ ਐਵੇਂ ਆਇਆ ਸੀ? ਪੰਡਤਾਂ ਨੂੰ ਦੇਖ ਲੈ ਕੇ ਆਇਆ ਸੀ ਤੌੜਾ।
ਇਹ ਆਈ ਸੀ ਪੰਡਤ ਵਾਲਿਆਂ ਦੀ। ਤੌੜਾ ਨਾ ਹੋ ਗਿਆ, ਮੇਰੇ ਪੁੱਤ ਦਾ ਭੁੱਕੀ ਵਾਲਾ ਜਹਾਜ਼ ਹੋ ਗਿਆ ਫਿਰ ਤਾਂ।
ਨਾ ਭੁੱਕੀ ਖਾ ਕੇ ਤੇਰਾ ਭਰਿਆ ਨੀ ਢਿੱਡ, ਘਰ ਦਾ ਮੂੰਹ ਇੱਧਰ ਤੋਂ ਇੱਧਰ ਕਰਦਾ, ਤੇਰੇ ਕੰਜਰ ਨੂੰ ਹੋਰ ਚਾਹੀਦਾ ਭੁੱਕੀ ਵਾਲਾ ਜਹਾਜ਼।
ਓਏ ਮੈਂ ਕਦੋਂ ਕੀਤਾ ਘਰ ਦਾ ਮੂੰਹ ਇੱਧਰ ਤੋਂ ਇੱਧਰ? ਘਰ ਤਾਂ ਬਾਪੂ ਜੀ ਨੇ ਪਾਇਆ ਸੀ, ਉਹ ਕਹਿੰਦਾ ਸੀ ਭਾਈ ਚੜ੍ਹਦੇ ਕੋਲ ਰੱਖਣਾ ਚਾਹੀਏ ਘਰ ਦਾ ਮੂੰਹ। ਲੈ ਮੁੜ ਮੁੜ ਫੇਰ ਉਹੀ ਗੱਲ। ਜਦੋਂ ਭਾਈ ਮੈਂ ਘਰ ਪਾਇਆ ਹੀ ਨਹੀਂ, ਫੇਰ ਭਲਾ ਮੈਂ ਕਿਵੇਂ ਕਰ ਦੂੰ ਘਰ ਦਾ ਮੂੰਹ ਇੱਧਰ ਤੋਂ ਇੱਧਰ? ਦੇਖੋ ਇਹ ਲੋਕੋ, ਆਹ ਬੇਦੋਸ਼ੇ ਤੇ ਦੋਸ਼ ਲਾਈ ਜਾਂਦੀ ਹੈ, ਕਰੇ ਕੋਈ ਤੇ ਭਰੇ ਕੋਈ।
ਦੇਖ ਦੇਖ, ਮੈਂ ਕਹਿਣੀ ਆ ਕੀ ਤੇ ਮਤਲਬ ਕੀ ਕੱਢਦਾ, ਚੰਦਰੇ ਮੂੰਹ ਵਾਲਾ ਨਾ ਹੋਵੇ ਤਾਂ।
ਚੰਗਾ ਬਾਬਾ ਚੰਗਾ, ਤੂੰ ਕੱਢ ਲੈ ਜਿਹੜੇ ਆਪਦੇ ਮਤਲਬ ਕੱਢਣੇ।
ਤੇਰੀ ਦੇਹ ਨਾਲ ਜਾਨ ਨਿਕਲੀ ਜਾਂਦੀ ਆ, ਇਹਨੂੰ ਆਂਦੇ ਮਤਲਬਾਂ ਦੀ ਬਣੀ ਆ ਵੱਡੀ ਵਿਸ਼ਵਾਮਿੱਤਰ ਦੀ ਧੀ।
ਤੇ ਤੇਰੀ ਜਾਨ ਨਿਕਲ ਜੇ ਅਸੀਂ ਸੁਖਾਲੇ ਨਾ ਹੋ ਜਾਈਏ। ਤੂੰ ਤਾਂ ਮੇਰੇ ਤੇ ਮੇਰੇ ਜਵਾਕਾਂ ਦੀ ਜਾਨ ਦਾ ਖੌਅ ਬਣਿਆ ਪਿਆ ਹੈ। ਤੇਰੀ ਜਾਨ ਤਾਂ ਉਦੋਂ ਨਿਕਲੂਗੀ ਜਦੋਂ ਤੂੰ ਰਹਿੰਦੇ ਕਿੱਲੇ ਵੀ ਨਾ ਫੁਰਰ ਕਰਕੇ ਉਡਾ ਤੇ। ਮੈਨੂੰ ਦਿਸੀ ਜਾਂਦੇ ਆ।
ਹਾਂ, ਆਏ ਕਿਵੇਂ ਫੂਕ ਦੂੰਗਾ ਉਹਦੀ ਭੋਏ ਹੈ ਨਾ, ਮੈਨੂੰ ਮੇਰੀ ਮਾਂ ਨੇ ਕਮਲਾ ਜੰਮਿਆ।
ਨਾ, ਤੂੰ ਤਾਂ ਤੇਰੀ ਮਾਂ ਨੇ ਪਲਾਟੂ ਜੰਮਿਆ ਜਿਹੜਾ ਪਿਓ ਪੁੱਤ ਨੇ ਧਰਵਾਂਦੇ ਕੋਈ ਨਾ ਕਿੱਲੇ ਤੇ ਕਿੱਲਾ ਰੱਖੀ ਜਾਂਦਾ ਹੈ। ਮੈਂ ਕਮਲੀ ਤਾਂ ਮੇਰੇ ਮਾਪਿਆਂ ਨੇ ਮੈਂ ਜੰਮੀ ਆ, ਜਿਹੜੇ ਤੇਰਾ ਸ਼ਰਾਬੀ ਕਬਾਬੀ ਮੇਰੇ ਲੜ ਲਾਤੀ।
ਉਹ ਸ਼ਰਾਬੀ ਕਬਾਬੀ ਕਾਹਦਾ ਸੱਜਰੇ, ਸ਼ਰਾਬ ਤਾਂ ਮੈਂ ਪਹਿਲਾਂ ਪੀਂਦਾ ਹੁੰਦਾ ਸੀ ਹੈਂ, ਹੁਣ ਤਾਂ ਤੈਨੂੰ ਪਤਾ ਮਾੜੀ ਮੋਟੀ ਫੀਮ ਜੀ ਖਾ ਕੇ ਕਰਦਾ ਗੁਜ਼ਾਰਾ, ਉਹ ਵੀ ਮੇਰੇ ਪਟਿਆਲੇ ਦੀ ਕਿਤੇ ਮਿਲਦੀ ਆ ਕਿਤੇ ਨਹੀਂ ਵੀ ਮਿਲਦੀ। ਗੱਲ ਸੁਣ ਲਾ ਮੇਰੀ, ਐ ਨਹੀਂ ਬੋਲਣਾ ਚਾਹੀਦਾ ਘਰ ਵਾਲੀ ਨੂੰ ਆਪਦੇ ਘਰ ਵਾਲੇ ਸਾਹਮਣੇ, ਸਮਝੀ ਮੇਰੀ ਬਾਤ? ਹਾਂ।
ਨਾ ਤੂੰ ਵੀ ਤਾਂ
ਤੂੰ ਛੱਡ ਕੇ ਦੇ ਗਲਾਸ,
ਬਾਇਆ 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 ਬਾਇਆ।
ਮੈਂ ਤਾਂ ਪਾਣੀ ਪੀਣ ਜਾਂਦਾ ਸੀ, ਝਾਤੀ ਤੇ ਤੈਨੂੰ ਤਾਂ ਕੱਖ ਨਹੀਂ ਆਉਂਦਾ ਆਪਦੇ ਪਤੀ ਪਰਮੇਸ਼ਰ।
ਕੀ ਆਉਂਦਾ ਪਤੀ ਪਰਮੇਸ਼ਰ ਦਾ? ਆ ਤੇਰੇ ਵਰਗੇ ਪਤੀ ਪਰਮੇਸ਼ਰ ਆ ਜਣੀ ਖਣੀ ਨੂੰ ਮਿਲ ਜਾਣ, ਤੀਵੀਂ ਦਾ ਦਾ ਹੋ ਗਿਆ ਸਮਝੋ ਧਾਰਨ ਧਾਰਨ ਆ ਗਿਆ ਵੱਡਾ ਪਤੀ।
ਹਾਂ, ਪਤੀ ਤਾਂ ਪਰਮੇਸ਼ਰ ਹੀ ਹੁੰਦਾ, ਚਾਹੇ ਹੋਵੇ ਸ਼੍ਰੀ ਰਾਮਚੰਦਰ ਤੇ ਚਾਹੇ ਹੋਵੇ ਮੈਂ।
ਮੈਂ ਕਿਹੜਾ ਨਾ ਕੀ ਲੈਣਾ ਪੀਲਾ ਤਾਂ ਤੁਸੀਂ ਬਹੁਤ ਜ਼ੋਰ ਦੀ ਦੇਹ ਲੱਗੀ ਸੀ ਤੈਨੂੰ, ਪੀ ਲੈ ਜਾ ਹੈ ਮੇਰੇ ਟਾਈਮ
ਉਹ ਪੀ ਲੈਣਾ, ਪੀ ਲੈਣਾ, ਤੇਰੀ ਤੱਤੀ ਗੱਲ ਮਰਦੀ ਹੈ, ਪੀ ਲੈਣਾ, ਠੰਡਾ ਬੜਾ ਮੈਂ ਚਲਾ ਨਾ ਤੇਰਾ ਕੱਚ ਲਵਾ
ਤੇ ਮਾਰ
ਪਹਿਲਾਂ ਚਾਹ ਪਾਣੀ ਖਾਵਾਂਗੇ।
ਪੀਲਾ ਪੀਲਾ ਕਿਉਂ ਤੂੰ ਨਾ ਦੇ
ਉਹ ਪੀ ਲੈਣਾ ਸੱਚੀ, ਐਡੀ ਚੰਗੀ ਰੇਲ ਤੇਰੀ ਸਾਡੀ ਮੈਂ ਪੱਕੀ ਪੀ ਲੈਣਾ।
ਤੂੰ ਕਾਹਤੋਂ ਆਇਆ? ਕੀ ਗੱਲ ਹੋ ਗਈ? ਤੂੰ ਕਾਹਤੋਂ ਆਇਆ? ਬੋਲਦਾ ਕਿਉਂ ਨਹੀਂ? ਤੈਨੂੰ ਵੀ ਬੋਲਣ ਵਾਸਤੇ ਤੇਰੇ ਵਾਂਗੂ ਨਸ਼ਾ ਪਤਾ ਚਾਹੀਦਾ ਹੈ? ਤੂੰ ਹੀ ਆ ਗਿਆ ਵੇ ਮੁੰਡਿਆ, ਇਹ ਬੋਲਦਾ ਕਿਉਂ ਨਹੀਂ?
ਨਾ ਜਵਾਬ ਦੇ ਖਾਂ ਓਏ, ਤੇਰੀ ਮਾਂ ਕੀ ਪੁੱਛਦੀ ਹੈ? ਸਾਲਿਆ ਐਡਾ ਬੋਝਲ ਕੱਟਾ ਹੋਇਆ, ਬਾਰ੍ਹਵੀਂ ਜਮਾਤ ਪੜ੍ਹਦਾ, ਨਾ ਹਰੇ ਰੱਖੇ
ਤੂੰ ਚੰਗਾ ਹੁੰਦਾ ਤਾਂ ਮੈਨੂੰ ਆਹ ਦਿਨ ਨਹੀਂ ਸੀ ਦੇਖਣੇ ਪੈਂਦੇ।
ਜੇ ਆਹ ਗੱਲ ਆ ਸਰਦਾਰਨੀ, ਆਪਾਂ ਤਾਂ ਇੱਥੋਂ ਵਗ ਜਾਂਦੇ ਆ। ਆਪਾਂ ਕਾਹਨੂੰ ਮਾਂ ਪੁੱਤ ਦੀ ਗੱਲ 'ਚ ਐਵੇਂ ਦਖਲ ਅੰਦਾਜ਼ੀ ਦੇਣੀ ਆ।
ਦੇਖ ਦੇਖ ਕਿਵੇਂ ਨਸ਼ੇ ਦੀ ਅੱਗ ਲੱਗੀ ਆ, ਬਾਹਰ ਜਾਣ ਦਾ ਚੰਦਰੇ ਮੂੰਹ ਵਾਲਾ ਬਹਾਨਾ ਹੀ ਭਾਲਦਾ ਰਹਿੰਦਾ। ਹਾਂ, ਆਰਾਮ ਨਾਲ ਬਹਿ ਜਾ ਮੰਜੇ ਤੇ ਚੁੱਪ ਕਰਕੇ।
ਆਰਾਮ ਨਾਲ ਕੀ ਬਹਿ ਜਾ, ਕਿਵੇਂ ਬਹਿ ਜਾ ਆਰਾਮ ਨਾਲ? ਹਾਂ ਜਿਹੜੀ ਹਾਂ ਜਿਹੜੀ ਬਾਰ-ਬਾਰ ਨਸ਼ੇ ਦੀ ਤੋੜ ਲੱਗਦੀ ਆ ਸਰੀਰ ਨੂੰ, ਇਹਦਾ ਦੱਸ ਕੀ ਕਰਾਂ?
ਹਾਂ, ਨਸ਼ੇ ਦੀ ਹਾਂ ਨਸ਼ੇ ਦੀ ਤੋੜ ਦੀ ਤੋੜ ਦੀ ਬਣੀ ਐ ਨਾ।
ਜਮਾ ਗਾਲ ਕੇ ਰੱਖਤਾ ਸਰੀਰ ਨਸ਼ੇ ਨੇ।
ਨਸ਼ੇ ਦੀ ਤੋੜ ਨੂੰ ਦੱਸ ਕੇ ਤੂੰ ਲਾਂਗੇ ਦੀ ਟਰਾਲੀ ਲੱਦ ਕੇ ਲੈ ਕੇ ਜਾਣੀ ਐ। ਨਸ਼ੇ ਦੀ ਤੋੜ ਦੀ ਬਣੀ ਐ। ਇਹ ਫਿਕਰ ਕੋਈ ਨਹੀਂ ਹੈਗਾ ਵੀ ਪੁੱਤ ਨੂੰ ਅਗਲੇ ਸਕੂਲ 'ਚ ਨਹੀਂ ਵੜਨ ਦਿੰਦੇ। ਹਾਂ,
ਉਹ ਸਤਵੰਤ ਕੁਰੇ ਪੜਾ ਕੇ ਦੱਸ ਹੁਣ ਇਹਨੂੰ ਤੂੰ ਕੀ ਡੀਸੀ ਲਾ ਲੇਂਗੀ? ਇਹਨੂੰ ਪਾ ਘਰ ਦੇ ਕੰਮ ਧੰਦੇ 'ਚ,
ਅੱਛਾ, ਹੋਰ ਕੁਛ?
ਚਾਰ ਪੈਸੇ ਆਉਣਗੇ, ਘਰ ਦਾ ਗੁਜ਼ਾਰਾ ਵਧੀਆ ਚੱਲੂਗਾ।
ਹਾਂ, ਅੱਛਾ, ਘਰ ਖੰਗਲ ਦੀ ਪੜ੍ਹਾਈ ਨੇ ਕਰਿਆ ਹੈ।
ਹਾਂ
ਬੇ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਇਹੋ ਜਿਹੇ ਬੋਲ ਬੋਲਦੇ ਨੂੰ? ਬੇ ਘਰ ਖੰਗਲ ਕੀਤਾ ਤੈਂ, ਤੇਰੇ ਨਸ਼ਿਆਂ ਨੇ, ਭੁੱਕੀ ਫੀਮ ਸ਼ਰਾਬ ਆ ਚਿੱਟੇ ਵਰਗਿਆਂ ਨੇ।
ਚੰਗਾ ਚੰਗਾ, ਮੈਂ ਸਮਝਦਾਰੀ ਵਾਲੀ ਰਾਇ ਦਿੰਨਾ, ਇਹ ਮੁੜ ਘੁੜ ਮੇਰੇ ਵਾਲੀ ਕਿੱਟ ਚਾੜ ਲੈਂਦੀ ਆ।
ਤੇਰੇ ਵਾਲੀ ਕੈਸਟ ਚਾੜਾ ਨਾ, ਕੁੜੀ ਕੋਠੇ ਜਿੱਡੀ ਹੋਈ ਪਈ ਐ, ਉੱਤੋਂ ਦੋਨਾਂ ਦੀ ਪੜ੍ਹਾਈ ਦਾ ਬੋਝ। ਜਾਨ ਤਾਂ ਮੇਰੀ ਕਲਪਦੀ ਐ ਦਿਨ ਰਾਤ, ਤੂੰ ਤਾਂ ਕੰਜਰ ਨਸ਼ਿਆਂ ਨੂੰ ਗਲ ਲਾ ਕੇ ਜਮੀ ਕਬੀਲਦਾਰੀ ਤੋਂ ਫੁਰਰ ਹੋਇਆ ਫਿਰਦਾ। ਬੇ ਜੇ ਤੂੰ ਕੁਛ ਕਰਨ ਜੋਗਾ ਨਹੀਂ ਹੈਗਾ ਬੈਰੀਆ, ਤੇ ਤੂੰ ਮੰਜੇ ਤੇ ਵੀ ਨਹੀਂ ਬੈਠਿਆ ਜਾਂਦਾ ਵੇ ਚੁੱਪ ਕਰਕੇ। ਆਏ ਹਾਏ।
ਮੈਂ ਤਾਂ ਜਾਣਾ ਸਤੀਏ, ਉਹ ਤੈਨੂੰ ਮੈਂ ਕਹਿਣਾ ਵੀ ਆ ਜਿਹੜੀ ਤੋੜ ਲੱਗਦੀ ਆ ਨਸ਼ੇ ਦੀ, ਇਹਦਾ ਕੀ ਕਰਾਂ?
ਖੂਹ 'ਚ ਮਾਰ ਛਾਲ। ਹਾਂ, ਕੀ ਕਰਾਂ ਨਾ? ਤੂੰ ਦੱਸ ਕੀ ਅੱਧਾ ਖੇਤ ਜਾ ਕੇ ਹਲ ਵਾਹੁਣਾ ਹੈਗਾ? ਪੁੱਤ ਦੀ ਆਪਦੇ ਕਿਤਾਬਾਂ ਨਹੀਂ ਲਿਆ ਕੇ ਦੇ ਸਕਦਾ, ਦੇ ਤੇ ਫੀਸਾਂ ਨਹੀਂ ਭਰ ਸਕਦਾ।
ਚੱਲ ਚੰਗਾ ਬਾਬਾ, ਚੰਗਾ।
ਕੀ ਜਾਊ
ਆ ਪਿਆ ਘਰੇ ਚਾਕੂ ਬਣਿਆ, ਜੇ ਤਰਸ ਆ ਗਿਆ ਤਾਂ ਲਿਆ ਦੀ ਭੋਰਾ, ਨਹੀਂ ਤਾਂ ਕਫਨ ਦਾ ਬੰਦੋਬਸਤ ਕਰ ਲਈ ਫਿਰ, ਐਵੇਂ ਨਾ ਨੰਗ ਧੜੰਗੇ ਨੂੰ ਸਿਵਿਆਂ ਚ ਸੁੱਟਿਆ ਈ।
ਵੇ ਤੂੰ ਮਰਦਾ ਸਹੀ ਵੇ, ਰੇਸ਼ਮ ਦਾ ਕੱਪੜ ਪਾ ਦੂੰਗੀ ਤੇਰੇ ਤੇ, ਪਰ ਤੂੰ ਕਿੱਥੇ ਮਰਦਾ ਚੰਦਰੇ ਮੂੰਹ ਵਾਲਿਆ, ਜਿੰਦਰ ਘਰ ਤੇ ਜ਼ਮੀਨ ਦੇ ਨਾਲ ਸਾਨੂੰ ਨਹੀਂ ਵੇਚ ਵੱਟ ਖਾਂਦਾ। ਸੁੱਖੀ ਪੁੱਤ, ਮੇਰਾ ਪੁੱਤ ਬਣ ਕੇ ਜਾ ਪੁੱਤ ਸਕੂਲ, ਮਾਸਟਰ ਜੀਆਂ ਨੂੰ ਕਹੀਂ ਵੀ ਕੱਲ ਨੂੰ ਨਾਲੇ ਫੀਸ ਭਰ ਦਾਂਗੇ, ਨਾਲੇ ਤੈਨੂੰ ਇੱਕ ਦੋ ਦਿਨਾਂ 'ਚ ਕਿਤਾਬਾਂ ਲੈ ਦਾਂਗੇ ਪੁੱਤ।
ਬੀਬੀ, ਮੈਂ ਨਹੀਂ ਜਾਂਦਾ ਫੀਸ ਤੇ ਕਿਤਾਬਾਂ ਬਿਨਾਂ, ਮੇਰੇ ਤੋਂ ਨਹੀਂ ਐਵੇਂ ਰੋਜ਼ ਰੋਜ਼ ਕਹਾਇਆ ਜਾਂਦਾ।
ਕਿਉਂ, ਕਾਹਤੋਂ ਨਹੀਂ ਆਂਦਾ?
ਰੋਜ਼ ਬੇਇੱਜ਼ਤੀ ਕਰ ਦਿੰਦਾ ਮੇਜਰ ਮਾਸਟਰ ਮੇਰੀ।
ਵੇ ਪੁੱਤ ਕੋਈ ਨਾ ਨਾ, ਫੇਰ ਕੀ ਹੋ ਗਿਆ? ਦੋ ਚਾਰ ਦਿਨ ਦੇ ਬਿਨਾਂ ਫੀਸ ਤੋਂ ਪੜਾ ਦੂਗਾ ਤੇ ਤੋੜ ਤਾਂ ਨੀ ਚੱਲਣ ਲੱਗਿਆ ਮੇਜਰ ਮਾਸਟਰ ਦਾਰੂ ਪੀਣੇ ਦੇ।
ਦੋ ਦਿਨ ਕਿਹੜੇ ਬੀਬੀ, ਆ ਦੂਜੇ ਜਵਾਕਾਂ ਨੂੰ ਦੋ।
ਤੇ ਦਾੜੀ ਕੱਟੇ ਹੱਥ ਨਾਲ ਦਾਰੂ ਪੀਣੇ ਮੇਜਰ ਮਾਸਟਰ ਦੀ ਮੈਂ ਕੰਜਰ ਦੀ। ਹਾਂ, ਕੱਟੇ ਦੇ ਕੰਜਰ ਕਿਵੇਂ ਕੱਟੂਗਾ?
ਉਹ ਸਤੀਏ, ਦਾੜੀ ਤੂੰ ਉਹ ਕੰਜਰ ਦੀ ਕਿੱਥੋਂ ਪੱਟ ਗਈ? ਦਾੜੀ ਤਾਂ ਮੇਰੇ ਪੁੱਤਾਂ ਦਾ ਜਮਾ ਝਰਮ ਕਰਾ ਕੇ ਰੱਖਦਾ। ਦਾੜੀ ਵਾਲਾ ਤਾਂ ਉਹਦਾ ਨਾਂ ਹੀ ਹੈ।
ਮਾਰਦਾ ਹੀ ਆਵਾਜ਼ ਜਾਂਦੀ ਆ।
ਆ ਦੇਖ ਲਓ ਵੀ ਲੋਕੋ, ਕਿਰਾਇਆ ਨਹੀਂ ਗਿਆ ਆ ਸਾਡੇ ਲੋਕਾਂ ਚ ਆ ਸਿੱਖੀ ਅਣਖੇ ਵਾਲਾ।
ਤੇਰੇ ਤਾਂ ਦਾੜੀ ਵੀ ਹੈਗੀ ਆ, ਤੇਰੀ ਮਾਂ ਨੇ ਨਾਂ ਵੀ ਰੱਖਿਆ ਜੋਧਾ ਸਿੰਘ, ਤੇ ਤੂੰ ਦੱਸ ਵੀ ਤੇਰੇ 'ਚ ਕਿਹੜਾ ਸਿੱਖੀ ਅਣਖ ਵਾਲਾ ਕਾਣਾ?
ਆ ਅਣਖਿੱਚ ਨੂੰ ਮੈਂ ਕੀ ਕਿਸੇ ਦੀ ਮੈਂ ਦਾ ਸੰਗਲ ਚੋਰੀ ਕਰ ਲਿਆ? ਓਏ ਆਪਦਾ ਖਾਨਾ ਆਪਦਾ ਹੰਡਾਉਣਾ। ਹਾਂ,
ਆਪਦਾ ਹੀ ਘਰ ਪੱਟਣ ਤੇ ਬੈਰੀ ਆ। ਜੇ ਬੰਦੇ ਦਾ ਪੁੱਤ ਆ ਨਾ, ਭਰ ਪੁੱਤ ਦੀਆਂ ਫੀਸਾਂ ਪੜਾ ਦੇ ਨਾਲ। ਹਾਂ।
ਉਹ ਸਤੀਏ, ਪੜਾ ਕੇ ਹੁਣ ਕਿਹੜਾ ਇਹ ਡੀਸੀ ਲੱਗ ਜੂਗਾ? ਇਹਨੂੰ ਪਾ ਲਾ ਕਿਸੇ ਘਰ ਦੇ ਕੰਮ ਧੰਦੇ 'ਚ, ਓਏ ਘਰ ਦਾ ਗੁਜ਼ਾਰਾ ਵਧੀਆ ਚੱਲੂ ਆਪਣੇ। ਹਾਂ,
ਸ਼ਰਮ ਮੰਨ ਸ਼ਰਮ, ਘਰ ਮੇਰੇ ਨਹੀਂ ਕੀਤਾ ਵੇ ਘਰ ਤੈਂ ਖੰਡਰ ਕੀਤਾ, ਤੈਂ ਬੇਰੀਆ ਤੈਂ ਕਰੇਗਾ। ਹਾਂ।
ਚੰਗਾ ਚੰਗਾ, ਮੈਂ ਸਮਝ ਰਹੀ ਰਹਿ ਦਿੰਨਾ, ਇਹ ਮੁੜ ਕੇ ਫੇਰ ਮੇਰੇ ਹੀ ਕਿਸ ਚੜ ਲੈਂਦੀ ਆ।
ਤੇਰੇ ਵਾਲੀ ਕੈਸ ਚਾੜਾ ਮੈਂ ਤੇ ਤੇਰੇ ਵਾਲੀ ਕੈਸ ਚਾੜਾ ਮੈਂ ਬੈਰੀਆ। ਇਹ ਤਾਂ ਕੀ ਕਰਾਂ ਤੇਰੇ ਵਾਸਤੇ? ਪਤਾ ਨਹੀਂ ਕੀ ਗੱਲ ਤੋਂ ਘਬਰਾਇਆ ਫਿਰਦਾ। ਜੇ ਤੇਰੇ ਤੋਂ ਕੁਛ ਨਹੀਂ ਹੁੰਦਾ ਫਿਰ ਮੰਜੇ ਤੇ ਤਾਂ ਬਹਿ ਜਾ, ਆ ਨਸ਼ਿਆਂ ਦਾ ਖਹਿੜਾ ਛੱਡ।
ਉਹ ਮੈਂ ਤਾਂ ਜਾਵਾਂ, ਤੈਨੂੰ ਮੈਂ ਕਿਹਾ ਆ ਜਿਹੜੀ ਬਾਰ-ਬਾਰ ਸਰੀਰ ਨੂੰ ਤੋੜ ਲੱਗਦੀ ਆ, ਇਹਦਾ ਕੀ ਕਰਾਂ?
ਮਰ ਜਾ ਹੋਰ।
ਚੱਲ ਚੰਗਾ।
ਨਾ ਹੁਣ ਕਿੱਧਰ ਚੱਕਿਆ ਬੂਥੜ?
ਓਏ ਬੂਥੜ ਕਿੱਧਰ ਚੱਕਣਾ?
ਮਾਰ ਤੂੰ।
ਜੇ ਆਹ ਗੱਲ ਆ ਸਰਦਾਰਨੀ, ਆਹ ਗੱਲ ਆ ਸਰਦਾਰਨੀ, ਆਹ ਗੱਲ ਆ ਸਰਦਾਰਨੀ, ਤਾਂ ਬੈਠਾ ਫਿਰ। ਮੈਨੂੰ ਕਿਸੇ ਸਾਲੇ ਸੂਬੇ ਦਾ ਡਰ ਮਾਰੇ ਨਾਲੇ। ਜੇ ਤੂੰ ਇੰਨੀ ਮਾਣ ਇੱਜ਼ਤ ਨਾਲ ਬਿਠਾਵੇਂਗੀ, ਬੰਦਾ ਭਲਾ ਬੈਠੂਗਾ ਕਿਵੇਂ ਨਾ? ਹੈ ਆ ਬੈਠਾ। ਓਏ ਰਾਜਾ ਰਾਜਾ ਆਪਦੇ ਘਰੇ। ਹਾਂ, ਵਾਹ, ਚੱਕ ਜਾਂਗੇ ਭਾਰ ਚੋਰੂੜੀ, ਡਰਾਂ ਮੈਨੂੰ ਕਿਸੇ ਦਾ।
ਓਏ ਸੁੱਖੀ ਪੁੱਤ, ਜਾ ਤੂੰ ਮਾਸਟਰ ਨੂੰ ਆਖੀ ਪੁੱਤ, ਕੱਲ ਨੂੰ ਫੀਸਾਂ ਤੇ ਕਿਤਾਬਾਂ ਦੇ ਦੇਣਗੇ। ਜਾ ਮੇਰਾ ਪੁੱਤ।
ਮੈਂ ਨਹੀਂ ਜਾਂਦਾ ਬੀਬੀ ਫੀਸਾਂ ਤੇ ਕਿਤਾਬਾਂ ਬਿਨਾਂ।
ਕਿਉਂ, ਕੀ ਗੱਲ? ਤੇ ਤੂੰ ਐ ਕਹਿ ਵੀ ਮੇਰਾ ਆਪਦਾ ਜੀ ਨਹੀਂ ਕਰਦਾ ਪੜ੍ਹਨ ਨੂੰ, ਤੇ ਛੱਡ ਦੇ ਪੜ੍ਹਾਈ, ਤੂੰ ਵੀ ਚੱਲ ਪੈ ਪਿਓ ਵਾਲੇ ਚਾਲਿਆਂ ਤੇ। ਹਾਂ।
ਮੈਂ ਕਦੋਂ ਕਿਹਾ ਬੀਬੀ ਮੇਰਾ ਪੜ੍ਹਨ ਨੂੰ ਜੀ ਨਹੀਂ ਕਰਦਾ? ਮੇਰਾ ਪੜ੍ਹਨ ਨੂੰ ਜੀ ਬਹੁਤ ਕਰਦਾ। ਕਦੇ ਅੱਗੇ ਆਉਣ ਦਿੱਤੀ ਤੈਨੂੰ ਸ਼ਿਕਾਇਤ? ਜੇ ਮੈਨੂੰ ਟਾਈਮ ਸਿਰ ਫੀਸਾਂ ਤੇ ਕਿਤਾਬਾਂ ਮਿਲਦੇ ਕਰਨਾ, ਮੈਂ ਪਾਸ ਕਰਾ ਕੇ ਦਿਖਾਉਂ ਤੈਨੂੰ।
ਵੇ ਪੁੱਤ, ਇਹ ਤਾਂ ਮੈਨੂੰ ਵੀ ਪਤਾ ਹੈ ਵੀ ਤੈਨੂੰ ਪੜ੍ਹਨ ਦੀ ਬਥੇਰੀ ਲਾਲਚ ਹੈ। ਆ ਸੁੱਖ ਨਾਲ ਦਿਮਾਗ ਵੀ ਰੱਬ ਨੇ ਨਾ ਤੁਹਾਡੇ ਦੋਨੇ ਭੈਣ ਭਰਾਵਾਂ ਦੇ ਪੜ੍ਹਨ ਵਾਲੇ ਲਾਇਆ, ਪਰ ਮੈਂ ਵੀ ਕੀ ਕਰਾਂ ਪੁੱਤ ਸੁੱਖੀ, ਮੈਂ ਭੱਬਰਾਂ ਨੇ ਘੇਰ ਲਈ, ਮੈਂ ਇਕੱਲੀ ਰਹਿ ਗਈ ਪੁੱਤ, ਮੈਂ ਇਕੱਲੀ ਰਹਿ ਗਈ।